ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਬਹੁਤ ਵੱਡੀ ਖੁਸ਼ਖਬਰੀ। ਇੱਕ ਪਾਸੇ ਮੁਲਾਜ਼ਮਾਂ ਤੇ ਪੈਨਸ਼ਨਰ ਦੇ ਲਈ ਆਈ ਵੱਡੀ ਖੁਸ਼ਖਬਰੀ, ਦੂਸਰੇ ਪਾਸੇ ਮੁਲਾਜ਼ਮਾਂ ਤੇ ਪੈਨਸ਼ਨਰ ਦੇ ਲਈ ਨਿਰਾਸ਼ਾ। ਜੇ ਗੱਲ ਕਰੀਏ ਅੱਜ ਦੇ ਡੀਏ ਦੀ, ਮਹਿੰਗਾਈ ਭੱਤੇ ਦੀ, ਤਾਂ ਤੁਹਾਨੂੰ ਦੱਸ ਦਈਏ ਕੇਂਦਰ ਸਰਕਾਰ ਦੇ ਵੱਲੋਂ ਅਹਿਮ ਮੀਟਿੰਗ ਦੇ ਦੌਰਾਨ ਜਿਹੜਾ ਲਿਆ ਵੱਡਾ ਫੈਸਲਾ, ਕੇਂਦਰੀ ਕਰਮਚਾਰੀਆਂ ਦੇ ਡੀਏ ਦੇ ਵਿੱਚ ਕੀਤਾ ਵਾਧਾ। ਪੰਜਾਬ ਰਾਜ ਦੇ ਮੁਲਾਜ਼ਮਾਂ ਤੇ ਪੈਨਸ਼ਨਰ ਦੇ ਵਿੱਚ ਨਿਰਾਸ਼ਾ, ਨਹੀਂ ਮਿਲਿਆ ਪੈਂਡਿੰਗ 4% ਡੀਏ। ਸੋ ਦੋਸਤੋ, ਪੂਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਦਵਾਂਗੇ, ਵੀਡੀਓ ਨਾਲ ਐਂਡ ਤੱਕ ਜ਼ਰੂਰ ਬਣੇ ਰਹਿਣਾ। ਚੈਨਲ ਤੇ ਨਵੇਂ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਸਭ ਤੋਂ ਪਹਿਲਾਂ ਜਿਹੜਾ ਹੈ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦੇ, ਤੁਹਾਨੂੰ ਦੱਸੀਏ ਕਿ ਬੀਤੇ ਦਿਨ ਹੀ ਕੇਂਦਰ ਸਰਕਾਰ ਦੇ ਵੱਲੋਂ ਅਹਿਮ ਮੀਟਿੰਗ ਜਿਹੜੀ ਹੈ ਕੈਬਨਿਟ ਮੀਟਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਮਹਿੰਗਾਈ ਭੱਤੇ ਨੂੰ ਵਧਾਉਣ ਦੇ ਉੱਤੇ ਵੱਡਾ ਫੈਸਲਾ ਲਿਆ ਗਿਆ ਹੈ। ਸੋ ਦੋਸਤੋ, ਜੇਕਰ ਗੱਲ ਕੀਤੀ ਜਾਵੇ ਤਾਂ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦੀ, ਤਾਂ ਜਿਹੜੇ ਉਹਨਾਂ ਦਾ ਡੀਏ ਹੈ, ਬੇਸਿਕ ਪੇ ਹੈ, ਉੱਤੇ ਜਿਹੜਾ 53% ਹੈ, ਤੇ ਜੇਕਰ ਗੱਲ ਕੀਤੀ ਜਾਵੇ ਪੰਜਾਬ ਰਾਜ ਮੁਲਾਜ਼ਮ ਪੈਨਸ਼ਨਰ ਦਾ ਬੇਸਿਕ ਪੇ ਉੱਤੇ ਡੀਏ ਜੋ ਹੈ, ਪਰ ਕੇਂਦਰ ਸਰਕਾਰ ਦੇ ਵੱਲੋਂ 42% ਡੀਏ ਮਹਿੰਗਾਈ ਭੱਤੇ ਨੂੰ ਵਧਾਉਣ ਦਾ ਫੈਸਲਾ ਕਰ ਦਿੱਤਾ ਗਿਆ ਹੈ। 1 ਜਨਵਰੀ 2025 ਦੇ ਵਿੱਚ ਇਹ ਜਿਹੜੇ ਹੁਕਮ ਨੇ ਲਾਗੂ ਹੋਣਗੇ। ਇਸ ਦਾ ਜਿਹੜਾ ਮਤਲਬ ਹੈ ਕਿ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦਾ ਡੀਏ ਹੁਣ ਜਿਹੜਾ 55% ਹੋ ਗਿਆ ਹੈ ਅਤੇ ਇਹ ਡੀਏ ਜੋ ਹੈ 1 ਜਨਵਰੀ 2025 ਤੋਂ ਲਾਗੂ ਹੋਏਗਾ। ਸੋ ਕੇਂਦਰ ਦੇ ਮੁਲਾਜ਼ਮਾਂ ਦੀ ਜਿਹੜੀ ਪੈਨਸ਼ਨ ਅਤੇ ਤਨਖਾਹ ਦੇ ਨਾਲ 3 ਮਹੀਨੇ ਦਾ ਏਰੀਅਰ ਅਤੇ ਨਾਲ ਦੀ ਨਾਲ 2% ਮਹਿੰਗਾਈ ਭੱਤਾ, ਯਾਨੀ ਕਿ ਲੱਗ ਕੇ ਪੈਨਸ਼ਨ ਅਤੇ ਤਨਖਾਹਾਂ ਮਿਲਣਗੀਆਂ। ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ ਪੰਜਾਬ ਦੀ, ਤਾਂ ਪੰਜਾਬ ਰਾਜ ਦੇ ਮੁਲਾਜ਼ਮ ਅਤੇ ਪੈਨਸ਼ਨਰ ਜਿਹੜੇ ਨੇ ਇਹ ਉਮੀਦ ਕਰ ਰਹੇ ਸੀ ਕਿ ਬਜਟ ਸੈਸ਼ਨ ਦੇ ਦੌਰਾਨ ਲਗਭਗ 11% ਪੈਂਡਿੰਗ ਇਹਦੇ ਵਿੱਚੋਂ ਤਕਰੀਬਨ ਜੋ ਹੈ ਇੱਕ 4% ਦੀ ਇੱਕ ਕਿਸ਼ਤ ਜਾਰੀ ਕਰ ਦਿੱਤੀ ਜਾਵੇਗੀ। ਪਰ ਜਿਹੜਾ ਹੁਣ ਕੇਂਦਰ ਸਰਕਾਰ ਨਾਲ ਫਰਕ ਹੈ ਜਿਹੜਾ ਉਹ 11% ਨਹੀਂ ਰਿਹਾ, ਹੁਣ ਲਗਭਗ 13% ਹੋ ਚੁੱਕਿਆ ਹੈ। ਸੋ ਹੁਣ ਪੰਜਾਬ ਰਾਜ ਦੇ ਮੁਲਾਜ਼ਮਾਂ ਤੇ ਪੈਨਸ਼ਨਰ ਇਹੀ ਉਮੀਦ ਕਰਨਗੇ ਕਿ ਜਿਹੜਾ ਕੇਂਦਰ ਦੇ ਨਾਲ ਜਿਹੜਾ 13% ਡੀਏ ਦਾ ਫਰਕ ਹੈ, ਉਸ ਦੇ ਵਿੱਚੋਂ ਘੱਟੋ ਘੱਟ 4% ਜਿਹੜੀ ਕਿਸ਼ਤ ਹੈ ਉਸ ਦੇ ਵਿੱਚ ਤੇ ਜਿਹੜੀ ਹੈ ਸਹਿਮਤੀ ਬਣੇਗੀ, ਉਹ ਸਹਿਮਤੀ ਬਣ ਜਾਵੇ ਤਾਂ ਕਿ ਪੰਜਾਬ ਰਾਜ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਵੀ ਲਾਭ ਮਿਲ ਸਕੇ। ਹੁਣ ਦੇਖਣਾ ਇਹ ਹੋਵੇਗਾ ਕਿ ਜਿਹੜਾ ਸੰਘਰਸ਼ ਹੋਰ ਤਿੱਖਾ ਹੁੰਦਾ ਹੈ ਜਾਂ ਹੋ ਰਿਹਾ ਹੈ, ਕਿਉਂਕਿ ਪੰਜਾਬ ਰਾਜ ਸਰਕਾਰ ਦੇ ਉੱਤੇ ਦਬਾਅ ਜਿਹੜਾ ਹੈ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਸੋ ਦੋਸਤੋ, ਇਹ ਸੀ ਬਹੁਤ
ਪੰਜਾਬ ਸਰਕਾਰ ਨੇ ਕੀਤਾ ਕੀ? ਹੇਰਾ ਫੇਰੀ 420, ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਨੇ ਕੀਤਾ ਕੀ? ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ। ਸੀਨਾ ਜ਼ੋਰੀ ਨਹੀਂ ਚਲੇਗੀ। ਪੰਜਾਬ ਸਰਕਾਰ ਹਾਏ ਹਾਏ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੰਜਾਬ ਸਰਕਾਰ ਨੇ ਕੀਤਾ ਕੀ? ਪੰਜਾਬ ਸਰਕਾਰ ਹਾਏ ਹਾਏ।
ਹੈਲੋ, ਇੱਧਰ ਹੀ ਘੁਮਾ ਲਿਆ ਕਰ।
ਭਗਵੰਤ ਮਾਨ ਮੁਰਦਾਬਾਦ!
ਹਮ ਏਕ ਹੈਂ।
ਝਾੜੂ ਪੋਚਾ ਹਾਏ ਹਾਏ! ਝਾੜੂ ਪੋਚਾ ਹਾਏ ਹਾਏ! ਭਗਵੰਤ ਮਾਨ ਕੇਜਰੀਵਾਲ ਹਾਏ ਹਾਏ! ਭਗਵੰਤ ਮਾਨ ਕੇਜਰੀਵਾਲ ਹਾਏ ਹਾਏ!